ਟੱਪੂ ਕੇ ਪਾਪਾ ਕਮਲਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ।
ਆ ਸਹੀ ਸਹੀ ਕਰਾਉਣਾ ਪੈਣਾ।
ਕਿਵੇਂ ਹੋ ਸਾਰੇ ਜਣੇ, ਠੀਕ ਹੋ? ਅਸੀਂ ਵੀ ਚੜ੍ਹਦੀ ਕਲਾ 'ਚ ਕਾਇਮ ਜੀ। ਤੇ ਅਸੀਂ ਹੁਣ ਤੁਰ ਪਏ ਹਾਂ ਜੀ ਤੇ ਹੋਟਲ ਦੇ ਲਈ। ਅੱਜ ਹੈਗੀਆਂ ਕੁੱਲ ਮਿਲਾ ਕੇ 7 ਪਾਰਟੀਆਂ, ਠੀਕ ਹੈ ਜੀ। ਹੁਣ ਦਰਵਾਜ਼ਾ ਆਪਣਾ ਚੇਤਾ ਭੁੱਲ ਗਏ ਜੀ, ਕੁੱਲ ਮਿਲਾ ਕੇ ਦਰਵਾਜ਼ਾ ਲਾ 7 ਪਾਰਟੀਆਂ, ਠੀਕ ਹੈ ਜੀ। ਤੇ ਉਹਨਾਂ ਦੇ ਵਿੱਚ ਬੜਾ ਹੋ ਜਾਣਾ ਕੰਮ ਔਖਾ। ਫਿਰ ਦੇਖਦੇ ਕਿੱਦਾਂ ਕਿੱਦਾਂ ਕਿੱਥੇ ਕਿੱਥੇ ਡਿਊਟੀ ਲੱਗਦੀ, ਕਿੱਦਾਂ ਨਹੀਂ। ਬਰੀਫਿੰਗ ਤੋਂ ਬਾਅਦ ਹੀ ਸਾਰਾ ਕੁਝ ਪਤਾ ਲੱਗਣਾ ਹੈ ਕਿ ਕਿੱਦਾਂ ਕਿਹਦੀ ਕਿੱਥੇ ਡਿਊਟੀ ਲੱਗਣੀ। ਪਹਿਲਾਂ ਹਜੇ ਕੰਮ ਦੀ ਬਰੀਫਿੰਗ ਹੋਣੀ, ਫਿਰ ਡਿਊਟੀਆਂ ਦੀ ਹੋਣੀ ਹੈ। ਤੇ ਫਿਰ ਤੁਹਾਨੂੰ ਦੱਸਦੇ ਕਿੱਦਾਂ ਕਿੱਦਾਂ ਕੀ ਕੀ ਹੋਣਾ, ਕਿੱਦਾਂ ਕਿੱਦਾਂ ਕੀ ਕੀ ਕਰਨਾ, ਕੀ ਨਹੀਂ ਕਰਨਾ, ਠੀਕ ਹੈ ਜੀ। ਵਧੀਆ ਲੱਗਦਾ ਨਾ ਯੰਗ, ਦੱਸ ਵੀ ਘੈਂਟ ਆ।
ਫੋਟੋ ਖਿੱਚਦੇ ਮੁੰਡੇ ਦੀ।
ਐਨ ਮੂੰਹ ਕਰ ਫਿਰ, ਬਲੌਗਿੰਗ ਚੱਲਦੀ ਹੈਗੀ।
ਘੈਂਟ ਲੱਗਦਾ
ਐਕਸ਼ਨ ਜਿਹਾ ਮਾਰ ਫੇ, ਐਕਸ਼ਨ ਤਾਂ ਮਾਰ ਫਿਰ, ਬੋਲਦਾ ਨਹੀਂ ਓਏ ਉਹ ਹਰਪ੍ਰੀਤ, ਐਕਸ਼ਨ ਤਾਂ ਮਾਰ ਫੇ ਕੋਈ।
ਸਿਰੇ ਲੱਗਦਾ। ਹਾਂ,
ਉਹ ਫੋਟੋ ਖਿੱਚਦੇ ਮੁੰਡੇ ਦੀ ਕਹਿੰਦਾ।
ਫੋਟੋ ਖਿੱਚਦੇ ਆ ਤੂੰ ਇਹ ਓਕੇ ਵੀ।
ਫੋਟੋ ਖਿੱਚਤੀ ਹੈ ਬਸ।
mitrrpyarevlogs।
ਮਿੱਤਰੋ, ਗੱਲ ਹੈਗੀ ਇਦਾਂ ਵੀ ਆਹ ਬੰਦਾ ਜਿਹੜਾ ਨਾ,
Welcome ਜੀ ਆਪਕਾ mitrrpyarevlogs ਸਵਾਗਤ ਹੈ।
ਹਾਂ welcome welcome ਤੁਹਾਡਾ ਬਹੁਤ। ਇਹ ਗੱਲ ਤਾਂ ਸੁਣ ਲੈ ਹੁਣ ਕੁਨਾਲੀ, ਆ ਜਾ ਹੁਣ, ਲਾਗੇ ਤਾਂ ਲੱਗ ਮਾੜਾ ਜਿਹਾ। ਆਹ ਦੇਖ ਲਓ, ਐਡਾ ਬੇਸ਼ਰਮ ਬੰਦਾ ਹੈ ਨਾ ਇਹ। 10 ਵਜੇ ਉੱਠ ਕੇ ਮੈਨੂੰ ਕਹਿੰਦਾ ਕਿੱਥੇ ਆ ਤੁਸੀਂ ਉੱਠ ਕੇ? ਅਸੀਂ ਇੱਥੇ ਬੈਠੇ ਆ 9 ਵਜੇ ਦੇ। ਇਹ ਮਾਰ ਰਹੇ ਹੋਣੀ 10 ਵਜੇ ਉੱਠ ਕੇ ਕਹਿੰਦੇ ਆ ਵੀ ਮੈਂ ਤਾਂ ਹਜੇ ਉੱਠਿਆ ਆ। ਚਲੋ ਚਲੋ ਚਲੋ, ਚੱਲ ਚੱਲ।
ਨਹੀਂ ਜੀ,
ਹਾਂਜੀ, ਅਸੀਂ ਹੁਣ ਕੁਨਾਲੀ ਨੂੰ ਮਿਲ ਚੁੱਕੇ ਹਾਂ ਜੀ, ਠੀਕ ਹੈ। ਤੁਸੀਂ ਪਹਿਲਾਂ ਵੀ ਦੇਖ ਸਕਦੇ ਹੋ। ਤੇ ਸਾਡੇ ਹੁਣ ਅੱਜ ਹੈਗੀਆਂ 6 ਪਾਰਟੀਆਂ, ਠੀਕ ਹੈ ਜੀ।
7।
7 ਨੇ, ਠੀਕ ਹੈ ਜੀ। ਉਹ ਵੀਰ, ਉਹ ਪਾਣੀ ਲਈ ਯਾਰ ਮਾੜਾ ਪਾਣੀ ਚੱਕੀ, ਪਾਣੀ ਹੋਰ ਲੋੜ ਆ ਪਾਣੀ ਦੀ। ਤੇ ਅਸੀਂ ਤੁਹਾਨੂੰ ਹੁਣ ਦਿਖਾਉਂਦੇ ਆ ਵੀ ਕੇਟਰਿੰਗ ਵਾਲੇ ਕਿੱਦਾਂ ਸਜਾਵਟ ਸੁਜਾਵਟ ਕਰਦੇ ਜੋ ਵੀ ਆ, ਠੀਕ ਹੈ ਜੀ। ਪਹਿਲਾਂ ਆਹ ਦੋ ਕੁ ਬੂਟੀਆਂ ਹੀ ਲਾਈਆਂ, ਆਹ ਚੈੱਕ ਕਰੋ ਤੁਸੀਂ, ਆਹ ਲਾਈਟ ਕਰਕੇ ਬਲਿੰਕ ਜਿਹਾ ਕਰਦਾ।
ਸਾਲੇ ਅਨਮੋਲ ਦੇ ਚੱਕਰ 'ਚ ਮੈਂ ਅਰਬਨ ਮਾਲ ਫਸ ਗਿਆ।
ਲੈ ਦੇਖ, ਇੱਥੇ ਲਾਈਟ ਹੈ ਨਹੀਂ ਨਾ, ਆਹ ਦੇਖ ਜਦੋਂ ਲਾਈਟ ਕਰਨੀ ਆ, ਦੇਖ ਦੇਖ ਕਿੱਦਾਂ ਕਰਦਾ, ਲਾਈਟ ਕਰਕੇ ਕਰਦਾ ਕੈਮਰਾ ਬਲਿੰਕ।
ਬੋਲੋ ਹਰੀ ਓਮ।
ਹੋਰ ਭਰਾਵਾ ਕੈਮਰਾ ਖਰਾਬ ਹੋ ਗਿਆ ਸਾਡਾ। ਬਾਕੀ ਚਲੋ, ਅੱਜ ਗੱਲ ਹੈਗੀ ਇੱਦਾਂ ਤੇ ਸਾਡੀ ਬਰੀਫਿੰਗ ਹਜੇ ਹੋਣ ਲੱਗੀ, ਠੀਕ ਹੈ, ਜੋ ਵੀ ਹੈ। ਤੇ ਆਹ ਵੀਰ ਦੇ ਨਾਲ ਕਰਦਾ ਹੈਗਾ ਆਖਰੀ ਬਲੌਗ, ਕਿਉਂਕਿ ਇਹ ਵੀਰ ਨੇ ਚੱਲ ਜਾਣਾ ਆਪਣੇ ਘਰਾਂ ਨੂੰ ਅੱਜ। ਮੇਰੇ ਕੱਲ੍ਹ ਦਾ ਦਿਨ ਸ਼ਾਇਦ ਹੈਗਾ, ਦੇਖੋ ਕੱਲ੍ਹ ਨੂੰ ਵੀ ਕਿੱਦਾਂ ਕਰਦਾ ਆ, ਹਨਾ।
ਕੱਲ੍ਹ ਦਾ ਦਿਨ।
ਤੇ ਫਿਰ ਅੱਜ ਹਿਸਾਬ ਨਾਲ ਜੇ ਕੱਲ੍ਹ ਨੂੰ ਆਖਰੀ ਬਲੌਗ ਉਹ ਦੇਖਦੇ ਕਿੱਦਾਂ ਬਣਦੀ ਹੈ।
ਮਿਲਣ ਆਇਆ ਕਰੂੰਗਾ ਤੁਹਾਡੇ ਨਾਲ।
ਆਹੋ, ਤੇ ਹੁਣ ਟ੍ਰੇਨਿੰਗ ਹੋ ਗਈ ਖਤਮ, ਤੇ ਵਿੱਚ ਵਿਚਾਲੇ ਮਿਲਣ ਆਇਆ ਕਰੂੰ, ਕਹਿੰਦਾ ਤਾਂ ਹੈ। ਬਾਕੀ ਦੇਖੋ ਕਿੰਨਾ ਆਉਂਦਾ ਕਿੰਨਾ ਕਿ ਨਹੀਂ, ਪਤਾ ਹੈਗਾ ਸਾਨੂੰ ਕੁਨਾਲੀ ਦਾ ਆਊਗਾ ਕਿ ਨਹੀਂ ਆਊਗਾ, ਦੇਖਦੇ ਹਾਂ।
ਹੁਣ ਆਪਾਂ ਚੱਲੇ ਆ ਕੰਮ।
ਹੁਣ ਸਾਨੂੰ ਕੰਮ ਮਿਲ ਗਿਆ ਤੇ ਕੰਮ ਕਰਦੇ ਆ, ਦੇਖਦੇ ਆ ਕੀ ਕੰਮ ਕਰਾਉਂਦੇ ਕੀ ਨਹੀਂ, ਠੀਕ ਹੈ ਜੀ।
ਤੁਹਾਨੂੰ ਮੈਂ ਵੀ ਦੱਸ ਦਿੰਦਾ।
ਇੱਦਾਂ ਹੀ ਵੀਰ, ਛੇਵੇਂ ਤੱਕ, ਸੱਤਵੇਂ ਤੇ ਜਾਣਾ ਹੈ,
ਹੋਰ ਇੱਦਾਂ ਹੀ ਆ ਬਾਈ। ਚੱਲ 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 ਚੱਲ, ਸੱਤਵੇਂ ਤੇ ਛੇਵੇਂ ਤੇ ਕੁਛ ਨਹੀਂ ਹੋਇਆ।
ਛੇਵੇਂ ਤੇ ਦੇਖ ਲੈਂਦੇ ਹਾਂ, ਫਿਰ ਚੈੱਕ ਕਰਕੇ ਆਉਂਦੇ।
ਜਾਂ ਚੈੱਕ ਕਰੀਏ ਯਾਰ।
ਚੱਲ ਚੱਲ ਕੁਨਾਲੀ, ਕੰਮ ਕਰ, ਕੰਮ ਹਟਦਾ ਨਹੀਂ ਹੈ।
ਆ ਸਾਰੀਆਂ ਕੁਰਸੀਆਂ ਲਾਈਆਂ ਆ ਵੀ, ਆ ਵੀ, ਤੇ ਜਿੰਨੀਆਂ ਅੰਦਰ ਪਈਆਂ ਸਾਰੀਆਂ ਬਾਹਰ ਲੈ ਕੇ ਆਉਣੀਆਂ, ਕਿਉਂਕਿ ਅੰਦਰ ਹੋਣੀਆਂ ਉਹ ਕੀ ਹੋਣੀਆਂ ਸੀਗੀਆਂ
ਉਹ ਡਾਂਡੀਆਂ, ਇਹ ਵਾਲਾ ਜਿਹੜੇ ਡੰਡੇ ਨਾਲ ਖੇਡਦੇ ਰਹਿੰਦੇ
ਡਾਂਡੀਆਂ ਆਹ ਹੀ ਹੋਣੀਆਂ ਆ। ਆਹ ਸਾਰੀਆਂ ਲੈ ਕੇ ਜਾਣੀਆਂ ਜਿੰਨੀਆਂ ਪਈਆਂ ਕੁਰਸੀਆਂ ਸਾਰੀਆਂ ਬਾਹਰ। ਟੇਬਲ ਵੀ ਕੱਢਣੇ ਹੋਣੇ ਆ। ਚਲੋ ਚਲੋ, ਖਿੱਚ ਕੇ ਖਿੱਚ ਕੇ ਰੱਖੋ ਕੰਮ ਨੂੰ, ਖਿੱਚ ਕੇ ਖਿੱਚ ਕੇ ਰੱਖੋ। ਹੈਂ, ਮੈਂ ਵੀ ਕਰਦਾ ਕੰਮ, ਇੱਦਾਂ ਦੀ ਗੱਲ ਨਹੀਂ ਹੈਗੀ।
ਬਈ, ਇੱਦਾਂ ਹੀ ਬਈ, ਕਦੀ ਵੀ Hotel ਇੰਡਸਟਰੀ 'ਚ ਨਾ ਆਇਓ ਬਾਈ।
ਠੀਕ ਹੈ ਜੀ, ਮੈਂ ਵੀ ਕਰਦਾ ਹੁੰਦਾ ਕੰਮ। ਆ ਦੇਖੋ, ਤੁਹਾਨੂੰ ਕਰਕੇ ਦਿਖਾਉਂਦਾ। ਚਲੋ ਚਲੋ ਅਮਨ ਜੀ, ਇਹ ਵੀ ਨਵਾਂ ਹੀ ਆਇਆ ਹਜੇ। ਠੀਕ ਹੈ ਜੀ, ਬਸ ਰੱਖਦੀਆਂ ਸਾਰੀਆਂ। ਹੁਣ ਹੈਗੀ ਗੱਲ ਇੱਦਾਂ, ਅਸੀਂ ਬਾਹਰ ਸੈੱਟ ਕਰਦੇ ਪਏ ਹਾਂ, ਸੈਟਅਪ ਸਾਰਾ ਲਾਤਾ ਆ, ਤੇ ਅੱਜ ਇੱਥੇ ਹੋਣੀ ਆ ਡਾਂਡੀਆਂ। ਠੀਕ ਹੈ ਜੀ, ਤੇ ਜੋ ਵੀ ਆ ਡਾਂਡੀਆਂ ਡੂੰਡੀਆਂ ਖੇਡਦੇ ਹੋਗੇ ਹਨ, ਸਾਨੂੰ ਨਹੀਂ ਪਤਾ ਉਹਦੇ ਬਾਰੇ ਕਿੱਦਾਂ ਕੀ ਨਹੀਂ।
ਨਵਰਾਤਰੀ।
ਤੇ ਜਿਹੜੀ ਕੁਰਸੀਆਂ ਬਾਹਰ ਲਾਈਆਂ ਸੀ ਫਿਰ ਦੁਬਾਰਾ ਅੰਦਰ ਕਰਤੀਆਂ, ਕਹਿੰਦੇ ਅੰਦਰ ਲਾਉਣਾ, ਅੰਦਰ ਸੈਟਅਪ ਲਾਉਣਾ, ਜੋ ਵੀ ਆ। ਇੱਦਾਂ ਹੀ ਕੁਨਾਲੀ ਵੀਰ।
ਜੀ
ਤੇ ਆਹ ਜੋ ਵੀ ਆ ਸੈਟਅਪ ਸੁਟਅਪ ਕਰਦੇ ਫਿਰਦੇ ਆ। ਠੀਕ ਆ, ਬਾਹਰ ਸੈੱਟ ਕਰਕੇ ਜਾਵਾਂਗੇ ਰੋਟੀ ਖਾਣ, ਠੀਕ ਆ, ਰੋਟੀ ਰੂਟੀ ਖਾ ਕੇ ਫਿਰ ਦੇਖਦੇ ਹੋਰ ਕਿਹੜਾ ਕੰਮ ਆ। ਗਲਾਸ ਵਾਈਪ ਉਹ ਆਪੇ ਕਰਨਗੇ, ਦੇਖਦੇ ਹਾਂ ਕਿੱਦਾਂ ਹੁੰਦੀ ਹੈ।
ਉਹ ਆਪਾਂ ਨਹੀਂ ਕਰਨੀ ਓਏ।
ਮੈਂ ਤਾਂ ਆਪ ਨਹੀਂ ਦਿਲ ਕਰਦਾ ਉਹ ਕਰਨ, ਆਪੇ ਕਰਨਗੇ। ਠੀਕ ਆ, ਦੇਖਦੇ ਕਿੱਦਾਂ ਹੁੰਦੀ ਕਿੱਦਾਂ ਨਹੀਂ। ਬਾਕੀ ਤੁਸੀਂ ਦੇਖ ਸਕਦੇ ਹੋ ਡਾਂਡੀਆਂ ਡਾਂਡੀਆਂ ਜਦੋਂ ਹੋ ਗਈਆਂ ਫਿਰ ਮਾੜਾ ਜਿਹਾ ਕਲਿੱਪ ਲਾਵਾਂਗੇ ਜੀ, ਬਣਾ ਹੋਈ ਸਾਡੇ ਕੋਲ ਟਾਈਮ ਟੂਮ ਲੱਗਾ ਤੇ ਠੀਕ ਆ ਫਿਰ ਬਸ। ਚਲੋ Kunal ਵੀਰ, ਕਰ ਕਰ, ਸ਼ਾਬਾਸ਼, ਕਰੋ ਕਰੋ ਕਿਸੇ ਕੰਮ।
ਹਾਂਜੀ, ਸਤਿ ਸ਼੍ਰੀ ਅਕਾਲ। ਉਹ ਲਿਫਟ ਆ ਗਈ ਜੀ ਗਾਇਸ ਨੂੰ ਪਹਿਲਾਂ ਇਹ ਦੱਸੋ, ਲਿਫਟ ਆ ਗਈ, 28ਵੇਂ ਫਲੋਰ ਤੇ ਪਹੁੰਚ ਗਏ ਜੀ।
ਲਿਫਟ ਆ ਗਈ ਆ ਤੇ ਅਸੀਂ ਕੰਮ ਕਾਰ ਕਰ ਲਿਆ ਆ, ਤੇ ਸਾਨੂੰ ਹੁਣ ਪਾਣੀ ਕਹਿ ਤਾ ਵੀ ਪਾਣੀ ਲੈ ਕੇ ਆਓ।
10 ਕਰੇਟ,
ਬਾਹਰ ਸੈੱਟ ਕਰਦੇ ਸਾਡੇ ਨਾਲ ਦੇ ਵੀਰ, ਸ਼ਟਲ ਸ਼ੁਟਲ ਮਾਰ ਕੇ ਰੋਟੀ ਪਾਣੀ ਛਕ ਕੇ ਆ ਗਏ ਅਸੀਂ ਥੱਲੇ ਨੂੰ। ਠੀਕ ਹੈ ਜੀ, ਹੁਣ ਪਾਣੀ ਲੈਣ ਚੱਲਦੇ। 10 ਕਰੇਟ ਮੇਰੇ ਵੀਰ ਲੈ ਕੇ ਆਉਣੇ ਆ।
10 ਕਰੇਟ,
10 10 ਉਹ ਵੱਡੀਆਂ ਬੋਤਲਾਂ ਲੈ ਕੇ ਨਹੀਂ ਆਉਣੀਆਂ, 10 ਕਰੇਟ ਲੈ ਕੇ ਆਉਣੇ, 10 ਕਰੇਟ।
ਇਹ 10 ਕਰੇਟ।
ਤੈਨੂੰ ਅਮਨ ਹੁਣ
ਅੱਜ ਨੱਚਣੀ, ਅੱਜ ਨਵਰਾਤਰੀ ਆਣੀ। ਕਿੱਦਾਂ ਕਰਦਾ ਚਾਚਾ ਇਹ ਚਮਕ ਜਾਂਦੀ, ਕਿੱਦਾਂ ਕਰਦਾ?
ਹੈ ਕੌਣ ਕਰਦਾ ਦੇ ਆ ਟੱਪੂ ਕੇ ਪਾਪਾ
ਦੇ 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 ਕਰਦੇ ਨਹੀਂ।
ਕਮਲਾ। ਹਾਂਜੀ, ਹੁਣ ਅਸੀਂ ਆ ਗਏ ਸੀਗੇ ਘਰੇ, ਆ ਹੋ ਕੇ ਹੁਣ ਅਸੀਂ ਚੱਲੇ ਰੋਟੀ ਖਾਣ। ਠੀਕ ਆ, ਅੱਜ ਟਾਈਮ ਨਾਲ ਆ ਗਿਆ ਸੀ। ਤੇ ਦੋ ਯਾਰ ਮਿੱਤਰ ਉਹ ਦਿਸਣਾ ਨਹੀਂ, ਹਨੇਰਾ ਬਹੁਤ ਆ, ਤੇ ਗਾੜੀ ਜਾਣ ਤੇ ਮੈਂ ਪਿੱਛੇ ਆ। ਤੇ ਹੁਣ ਦੇਖਦੇ ਕੀ ਖਾਣਾ ਕੀ ਨਹੀਂ। ਪਾਰਕ ਦੇ ਵਿੱਚ ਲੰਘੀ ਜਾਂਦੇ, ਇੱਧਰ ਮਾਰਕੀਟ ਆ ਜਾਂਦੀ ਹੈ ਸਾਰੀ। ਜਾਂਦੇ ਆ, ਦੇਖਦੇ ਆ ਕੀ ਖਾਣਾ ਕੀ ਨਹੀਂ। ਇਹ ਵੀਰ ਸਾਡੇ ਤੁਰੇ ਜਾਂਦੇ ਆ, ਤੇ ਬਾਕੀ ਦਿਖਾਉਣਾ ਤੁਹਾਨੂੰ ਕੀ ਖਾਂਦੇ ਆ ਕੀ ਨਹੀਂ।
ਹਾਂਜੀ ਮਿੱਤਰੋ, ਹੁਣ ਅਸੀਂ ਘਰੇ ਪਹੁੰਚ ਗਏ ਸੀਗੇ, ਬਾਜ਼ਾਰ ਹੋ ਕੇ ਆ ਗਏ ਆ। ਠੀਕ ਹੈ, ਇੱਥੇ ਰਾਮਲੀਲਾ ਵੀ ਚੱਲਦੀ ਸੀਗੀ। ਪਹਿਲਾਂ ਮਨ ਸੀਗਾ ਵੀ ਚਲੋ ਦੇਖ ਆਉਂਦੇ ਹਨਾ, ਪਰ ਤੁਹਾਨੂੰ ਪਤਾ ਦੁਸਹਿਰਾ ਆ ਗਿਆ ਵਾ, 2 ਤਰੀਕ ਨੂੰ ਆ ਗਿਆ ਜੀ। ਤੇ ਪਰ ਫਿਰ ਮੈਂ ਕਿਹਾ ਚਲੋ ਰਹਿਣ ਦਿੰਦੇ, ਘਰੇ ਆ ਕੇ ਰੋਟੀ ਰੂਟੀ ਛਕਦੇ ਹਾਂ ਆਪਾਂ। ਪਰ ਰੋਟੀ ਲੈ ਆਂਦੀ ਵੀ ਜਿਸ ਢਾਬੇ ਤੋਂ ਅਸੀਂ ਰੋਟੀ ਲੈ ਕੇ ਆਈ ਦੀ ਹੈ ਨਾ, ਮਤਲਬ ਜਿੱਦਣ ਕਿਤੇ ਸਾਡਾ ਨਹੀਂ ਮਨ ਕਰੇ ਬਾਹਰੋਂ ਖਾ ਲਈਦੀ ਆ। ਅੱਵਲ ਤਾਂ ਕਈ ਵੇਲੇ ਘਰੇ ਬਣਾ ਲਈ, ਕਈ ਵੇਲੇ ਉੱਥੇ Hotel 'ਚ ਖਾ ਲਈਦੀ ਆ। ਤੇ ਉਹ ਪਰ ਉਹ ਸੀਗਾ ਬੰਦ, ਕਿਉਂਕਿ ਅਸੀਂ ਹੋ ਗਏ ਲੇਟ। ਠੀਕ ਆ ਜੀ, ਤੇ ਅਸੀਂ ਫਿਰ ਹੋਰ ਕਿਤੋਂ ਲੈ ਆਂਦੀ। ਠੀਕ ਆ, ਉੱਥੇ ਮਤਲਬ ਸਿਟਿੰਗ ਨਹੀਂ ਸੀਗੀ ਉੱਥੇ, ਉੱਥੇ ਬਹਿ ਖਾ ਲੈਣੀ ਸੀਗੀ, ਉਹ ਪੈਕਿੰਗ ਸੀਗੀ। ਤੇ ਪੈਕਿੰਗ ਬੁਕਿੰਗ ਕਰਾ ਕੇ ਅਸੀਂ ਆ ਗਏ ਘਰੇ। ਤੇ ਹੁਣ ਬਸ ਛਕਣ ਲੱਗੇ ਆ, ਫਿਰ ਅਸੀਂ ਸੌਂ ਜਾਣਾ। ਗਰਮੀ ਗਰਮੀ ਹੋ ਗਿਆ, ਤੁਸੀਂ ਦੇਖ ਸਕਦੇ ਹੋ ਬਹੁਤ ਗਰਮੀ ਆਉਂਦੀ ਜੀ, ਬਹੁਤ ਗਰਮੀ ਹੋਈ ਬਹੁਤ ਜ਼ਿਆਦਾ ਗਈ ਹੈ। ਠੀਕ ਹੈ, ਤੇ ਬਾਕੀ ਤੇ ਆਪਣੇ ਬਲੌਗ ਨੂੰ ਕੀ ਕਹਿੰਦੇ ਹੁੰਦੇ ਆ, ਲਾਈਕ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ, ਠੀਕ, ਸਪੋਰਟ ਕਰੋ ਵੱਧ ਤੋਂ ਵੱਧ। ਤੇ ਬਸ ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ।